पूरा आगे वाले।
ਆ ਜਿਹੜੇ ਕਹਿ ਰਹੇ ਆ ਨਾ ਵੀ ਸਰਕਾਰਾਂ ਨਹੀਂ ਪਾਣੀ ਛੱਡ ਰਹੀਆਂ ਗਾ ਦਰਿਆਵਾਂ ਦਾ ਤੇ ਇਹ ਕੁਦਰਤੀ ਆਫਤਾਂ, ਤੇ ਉਹ ਪਹਿਲਾਂ ਆਹ ਜ਼ਰੂਰ ਵੀਡੀਓ ਦੇਖੋ।
सब पूरा एक साथ में खोल दो, पूरा आगे वाले चले जाएंगे, अभी न रहेगा बात, न रहेगा बात, न बचेगी कुछ भी।
ਇਹ ਸਰਕਾਰਾਂ ਨੇ ਸਿਰਫ ਇਸ ਕਰਕੇ ਇਹ ਪਾਣੀ ਛੱਡਿਆ ਦਰਿਆਵਾਂ ਦੇ, ਉੱਚੇ ਲੈਵਲ ਕੀਤੇ ਆ, ਕਿਉਂਕਿ ਪੰਜਾਬ ਨੂੰ ਸਿਰਫ ਦਬਾਉਣ ਵਾਸਤੇ, ਕਿਉਂਕਿ ਇਹ ਆਪਣੇ ਇੱਧਰ ਬਿਜ਼ਨਸ ਖੋਲ੍ਹਣੇ ਚਾਹੁੰਦੇ ਆ, ਜੋ ਕਿ ਇੱਧਰ ਜੋ ਇੰਨੀ ਫ ਮਤਲਬ ਕਿ ਜ਼ਮੀਨ ਆ ਉਪਜਾਊ ਆ, ਠੀਕ ਹੈ ਨਾ, ਵੀ ਅਸੀਂ ਬਿਜ਼ਨਸ ਤਕੜੇ ਕਰ ਸਕੀਏ ਅਤੇ ਇੱਧਰ ਦੀ ਹੋਰ ਸੜਕਾਂ ਬ੍ਰਿਜ ਬਣਾ ਸਕੀਏ ਅਤੇ ਵੱਡੇ ਵੱਡੇ ਬਿਜ਼ਨਸ ਖੋਲ੍ਹ ਸਕੀਏ, ਠੀਕ ਹੈ ਨਾ। ਅਤੇ ਇਹ ਸਿਰਫ ਇੱਕ ਪੰਜਾਬ ਨੂੰ ਦਬਾਉਣ ਦੇ ਕਰਕੇ ਕੀਤਾ ਗਾ ਵੀ ਆਪਣੇ ਆਪਣੇ ਆਪ ਜੋ ਵੀ ਕੁਛ ਹੈਗਾ ਗਾ ਸਾਰਾ ਮਿਟ ਜਾਊਗਾ, ਪਰ ਇੱਦਾਂ ਮਿਟਣ ਵਾਲਾ ਨਹੀਂ ਪੰਜਾਬ। ਇਹ ਸਰਕਾਰਾਂ ਬਹੁਤ ਸਿਆਸਤੀ ਆ ਬਈ। ਆਪਣਾ ਹੁਣ ਹੀ ਆਪਣੀ ਸਮਝ ਨੂੰ ਵਧਾਓ, ਚੰਗੀ ਗੱਲ ਆ, ਅਤੇ ਨਹੀਂ ਤਾਂ ਇਹ ਸਰਕਾਰਾਂ ਬਹੁਤ ਕੁਛ ਕਰਨ ਵਾਲੀਆਂ ਅੱਗੇ। ਜੇ ਉਹ ਅੱਗੇ ਅੱਗੇ ਸਾਲ ਆਉਣ ਵਾਲੇ ਆ, ਉਹ ਤਾਂ ਇੱਦੋਂ ਵੀ ਇਹ ਭਿਆਨਕ ਕਰ ਸਕਦੇ ਆ। ਇਸੇ ਕਰਕੇ ਆਪਣੇ ਆਪ ਨੂੰ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਆ, ਪੰਜਾਬ ਨੂੰ ਇਕੱਠੇ ਹੋਣਾ ਬਹੁਤ ਜ਼ਰੂਰੀ ਆ। ਜੇ ਇਕੱਠੇ ਨਾ ਹੋਏ ਤਾਂ ਇਹ ਸਰਕਾਰਾਂ ਦਬਾਅ ਪਾ ਲੈਣਗੀਆਂ, ਅਤੇ ਇਸੇ ਕਰਕੇ ਪਹਿਲਾਂ ਹੀ ਇਕੱਠੇ ਹੋ ਸਮਝੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।